ਆ ਜਿਹੜੀ ਸੜਕ ਬਣਾਈ ਆ ਟਾਈਲਾਂ ਲਾ ਕੇ, ਤੁਸੀਂ ਖੁਦ ਦੇਖ ਸਕਦੇ ਹੋ ਬਈ ਇੱਕ ਤਾਂ ਇਹਦੇ 'ਤੇ ਕੋਈ ਮਜ਼ਬੂਤੀ ਹੈ ਹੀ ਨਹੀਂ ਟਾਈਲਾਂ ਦੀ। ਤਕਰੀਬਨ ਤਿੰਨ ਸੌ, ਦੋ ਸੌ, ਤਿੰਨ ਸੌ ਮੀਟਰ ਸੜਕ ਜਿਹੜੀ ਅੱਗੇ ਤੱਕ ਬਣ ਰਹੀ ਹੈ, ਕੁਝ ਬਣ ਗਈ ਤਾਂ ਕੁਝ ਬਣਨ ਵਾਲੀ ਪਈ ਆ। ਤੁਸੀਂ ਕੈਮਰਾਮੈਨ ਨੂੰ ਆਪਣੇ ਕੋਲ ਦਿਖਾਣ ਬਈ ਉੱਬੜ ਖੱਬੜ ਬਿਨਾਂ ਰੇਤਾ, ਬਿਨਾਂ ਬਜਰੀ, ਬਿਨਾਂ ਮਜ਼ਬੂਤੀ ਤੋਂ ਇਹ ਟਾਈਲਾਂ ਲਾਤੀਆਂ ਗਈਆਂ। ਇਹ ਸਾਰੀ ਦੀ ਸਾਰੀ ਜਿਹੜੀ ਨੈਗਲੀਜੈਂਸੀ ਹੋਈ ਆ, ਇਹ ਸੀਵਰੇਜ ਬੋਰਡ ਦੇ ਜਿਹੜੇ ਠੇਕੇਦਾਰ ਆ, ਇਹ ਵੱਲੋਂ ਹੋਈ ਆ। ਮੈਂ ਸੀਵਰੇਜ ਬੋਰਡ ਦੇ ਅਧਿਕਾਰੀ ਐਕਸੀਅਨ ਸਾਹਿਬ ਜਿਹੜੇ ਵਸੁਦੇਵ ਜੀ ਆ ਜਲੰਧਰ ਵਨ ਦੇ, ਔਰ ਐਸਡੀਓ ਨਕੋਦਰ ਜਿਹੜੇ ਸ- ਦੀਪਕ ਕੁਮਾਰ ਜੀ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਆ ਕੇ ਮੌਕਾ ਦੇਖਣ, ਇਹ ਠੇਕੇਦਾਰ ਨੂੰ ਇਹਦੀ ਪੇਮੈਂਟ ਬਿਲਕੁਲ ਨਾ ਕੀਤੀ ਜਾਵੇ।
ਹਾਂਜੀ, ਨਮਸਕਾਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ Ekta Lehar ਚੈਨਲ ਤੋਂ ਜਸਵਿੰਦਰ ਚੁੰਬਰ ਜੀ। ਅੱਜ ਅਸੀਂ ਸਰਵੇ ਥੋੜ੍ਹਾ ਜਿਹਾ ਕਰਨ ਆਏ ਸੀ। ਇੱਕ ਗੁਰੂ ਨਾਨਕਪੁਰ ਮਹੱਲਾ ਰੋਡ ਤੋਂ ਲੈ ਕੇ ਇਹ ਬਲਰਾਜ ਪੈਲਸ ਨੂੰ ਰੋਡ ਜਾਂਦਾ ਹੈ ਜਿਹੜਾ, ਜਿੱਥੇ ਸ਼ਮਸ਼ਾਨ ਘਾਟ ਬਣਿਆ ਹੋਇਆ ਆ, ਉਸ ਰੋਡ ਤੇ ਇੱਕ ਇੰਟਰਲੋਕਿੰਗ ਇੱਟਾਂ ਦੀ ਸੜਕ ਜਿਹੜੀ ਬਣਾਈ ਗਈ ਆ, ਉਹਦੇ ਨਾਲ ਉਹਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ ਅੱਜ ਗੌਰਵ ਜੈਨ ਜੀ ਨਾਲ। ਸਾਡੇ ਨਾਲ ਨੇ ਗੌਰਵ ਜੈਨ ਜੀ। ਹਾਂਜੀ ਗੌਰਵ ਜੈਨ ਜੀ।
ਤੁਸੀਂ ਪਹਿਲਾਂ ਤਾਂ Ekta Lehar team ਦਾ ਬਹੁਤ ਆਭਾਰੀ ਹਾਂ ਕਿ ਜਿਨ੍ਹਾਂ ਨੇ ਅੱਜ ਮੌਕੇ 'ਤੇ ਦੇਖਿਆ ਆ ਕੇ। ਇਸ ਤਰ੍ਹਾਂ ਸੀ ਜੀ, ਇਹ ਅੱਜ ਅੱਜ ਤੋਂ ਸਾਲ ਕੁ ਪਹਿਲਾਂ ਸੀਵਰੇਜ ਬੋਰਡ ਨੇ ਇੱਥੇ ਸੀਵਰੇਜ ਦੀ ਪਾਈਪਲਾਈਨ ਪਾਈ ਸੀਗੀ। ਉਦੋਂ ਇਹ ਰੋਡ ਨਵੀਂ ਬਣੀ ਸੀਗੀ ਨਗਰ ਕੌਂਸਲ ਵੱਲੋਂ। ਉਸ ਤੋਂ ਬਾਅਦ ਇਹਨਾਂ ਨੇ ਪਾਈਪਲਾਈਨ ਪਾਉਣ ਤੋਂ ਬਾਅਦ ਇਹਦੀ ਕੋਈ ਸਾਰ ਨਹੀਂ ਲਈ। ਸਾਡੇ ਵੱਲੋਂ ਬੇਨਤੀ ਕੀਤੀ ਕਿ ਸੀਵਰੇਜ ਬੋਰਡ ਨੂੰ ਬਈ ਲਗਭਗ ਇੱਕ ਡੇਢ ਸਾਲ ਹੋ ਗਿਆ ਇਹ ਤੁਸੀਂ ਪੱਟਿਆ ਹੋਇਆ, ਇਹਨੂੰ ਪ੍ਰੋਪਰ ਨੂੰ ਸਾਰੇ ਤਰੀਕੇ ਨੂੰ, ਇਹਨੂੰ ਸ਼ਮਸ਼ਾਨ ਘਾਟ ਦੀ ਰੋਡ ਆ ਇੱਥੇ ਔਰ ਸਾਰੇ ਲੋਕਾਂ ਦੀ ਆਵਾਜਾਈ ਇੱਥੇ ਕਾਫੀ ਆ। ਸਾਡੀ ਬੇਨਤੀ ਤੋਂ ਬਾਅਦ ਉਹਨਾਂ ਨੇ ਆਹ ਜੋ ਹਾਲਾਤ ਆ, ਜਿਹੜੀ ਸੜਕ ਬਣਾਈ ਆ ਟਾਈਲਾਂ ਲਾ ਕੇ, ਤੁਸੀਂ ਖੁਦ ਦੇਖ ਸਕਦੇ ਹੋ ਬਈ ਇੱਕ ਤਾਂ ਇਹਦੇ 'ਤੇ ਕੋਈ ਮਜ਼ਬੂਤੀ ਹੈ ਹੀ ਨਹੀਂ ਟਾਈਲਾਂ ਦੀ। ਤਕਰੀਬਨ ਤਿੰਨ ਸੌ, ਦੋ ਸੌ, ਤਿੰਨ ਸੌ ਮੀਟਰ ਸੜਕ ਜਿਹੜੀ ਅੱਗੇ ਤੱਕ ਬਣ ਰਹੀ ਹੈ, ਕੁਝ ਬਣ ਗਈ ਤਾਂ ਕੁਝ ਬਣਨ ਵਾਲੀ ਪਈ ਆ। ਤੁਸੀਂ ਕੈਮਰਾਮੈਨ ਨੂੰ ਆਪਣੇ ਕੋਲ ਦਿਖਾਣ ਬਈ ਉੱਬੜ ਖੱਬੜ ਬਿਨਾਂ ਰੇਤਾ, ਬਿਨਾਂ ਬਜਰੀ, ਬਿਨਾਂ ਮਜ਼ਬੂਤੀ ਤੋਂ ਇਹ ਟਾਈਲਾਂ ਲਾਤੀਆਂ ਗਈਆਂ। ਮੈਨੂੰ ਨਹੀਂ ਲੱਗਦਾ ਵੀ ਇਹ ਇੱਕ ਬਰਸਾਤ ਵੀ ਕੱਢ ਸਕੂਗੀ ਜੋ ਹਾਲਾਤ ਇਸ ਸੜਕ ਦੇ ਹੈਗੇ ਆ। ਇਹ ਸਾਰੀ ਦੀ ਸਾਰੀ ਜਿਹੜੀ ਨੈਗਲੀਜੈਂਸੀ ਹੋਈ ਆ, ਇਹ ਸੀਵਰੇਜ ਬੋਰਡ ਦੇ ਜਿਹੜੇ ਠੇਕੇਦਾਰ ਆ, ਇਹ ਵੱਲੋਂ ਹੋਈ ਆ। ਮੈਂ ਸੀਵਰੇਜ ਬੋਰਡ ਦੇ ਅਧਿਕਾਰੀ ਐਕਸੀਅਨ ਸਾਹਿਬ ਜਿਹੜੇ ਵਸੁਦੇਵ ਜੀ ਆ ਜਲੰਧਰ ਵਨ ਦੇ, ਔਰ ਐਸਡੀਓ ਨਕੋਦਰ ਜਿਹੜੇ ਸ- ਦੀਪਕ ਕੁਮਾਰ ਜੀ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਆ ਕੇ ਮੌਕਾ ਦੇਖਣ, ਇਹ ਠੇਕੇਦਾਰ ਨੂੰ ਇਹਦੀ ਪੇਮੈਂਟ ਬਿਲਕੁਲ ਨਾ ਕੀਤੀ ਜਾਵੇ, ਕਿਉਂਕਿ ਹਾਲਾਤ ਤੁਸੀਂ ਸੜਕ ਦੇ ਦੇਖੋ। ਮੈਂ ਹੁਣ ਤੁਹਾਨੂੰ ਹੱਥ ਨਾਲ ਪੱਟ ਕੇ ਦਿਖਾਈਆਂ ਟਾਈਲਾਂ, ਆਹ ਹਾਲਾਤ ਆ ਜੀ, ਜਿੱਦਾਂ ਮਰਜ਼ੀ ਤੁਸੀਂ ਇਹ ਟਾਈਲਾਂ ਨੂੰ ਹੱਥ ਨਾਲ ਪੱਟ ਲਓ।
ਇੰਨੇ ਮਾੜੇ ਹਾਲਾਤ ਇਸ ਇਸ ਸੜਕ ਦੇ ਹੈਗੇ ਆ।
ਨਹੀਂ, ਜਦੋਂ ਗੌਰਵ ਜੀ, ਇਹ ਜਦੋਂ ਰੋਡ ਬਣਦਾ ਪਿਆ ਸੀ, ਇਹਦੇ ਥੱਲੇ ਕੋਈ ਗਟਕਾ ਐਰਾ ਵਗੈਰਾ ਉਹ, ਕਿਉਂਕਿ ਪ੍ਰੋਸੀਜਰ ਇਹਦਾ ਇਹ ਹੈ ਕਿ ਪਹਿਲਾਂ ਗਟਕਾ ਪਾਇਆ ਜਾਂਦਾ, ਉਸ ਤੋਂ ਬਾਅਦ ਉੱਪਰ ਰੇਤਾ ਪਾ ਕੇ ਉਸ ਤੋਂ ਬਾਅਦ ਇਹਦੀ ਫਿਟਿੰਗ ਕੀਤੀ ਜਾਂਦੀ ਹੈ ਕਿ ਜਿਹੜੀ ਜ਼ਮੀਨ ਬੈਠੇ ਨਾ।
ਲੱਖਾਂ ਰੁਪਈਆ ਬਰਬਾਦ ਕੀਤਾ ਗਿਆ ਜੀ ਇਹ। ਮੈਂ ਕਿਹਾ ਤੁਸੀਂ ਦੇਖੋ, ਤੁਸੀਂ ਹਾਲਾਤ ਦੇਖੋ, ਤੁਸੀਂ ਹਾਲਾਤ ਦੇਖੋ ਜੀ, ਇਹਦੇ ਉੱਪਰ ਦੀ ਜੋ ਰੇਤਾ ਇਹ ਪਾਤੀ ਆ, ਨਾ ਇਹਦੇ ਥੱਲੇ ਕੁਛ ਹੈਗਾ ਜੀ, ਨਾ ਇਹਦੇ ਉੱਪਰ ਕੁਛ ਹੈਗਾ। ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਰਾ ਆਪਣੇ ਕੈਮਰਾਮੈਨ ਕੋਲ ਦਿਖਾਉਣ, ਨਾ ਕੋਈ ਲੈਵਲਿੰਗ ਆ ਜੀ। ਇੱਕ ਵੀ ਬਰਸਾਤ ਇੱਥੇ ਪੈ ਗਈ ਤੇ ਇਹ ਸਾਰੀ ਸਾਰੀ ਸੜਕ ਫਿਰ ਉੱਦਾਂ ਹੀ ਹੋ ਜੂਗੀ ਜਿੱਦਾਂ ਪਹਿਲਾਂ ਸੀਗੀ। ਕੋਈ ਇਹ 'ਤੇ ਗਟਕਾ ਨਹੀਂ ਪਾਇਆ ਗਿਆ, ਕੋਈ ਇਹ 'ਤੇ ਸੀਮੈਂਟ ਨਹੀਂ ਪਾਇਆ ਗਿਆ, ਕੋਈ ਲੈਵਲਿੰਗ ਕੀਤੀ ਗਈ। ਕਿਤੇ ਪੁਰਾਣੀ ਇੱਟਾਂ ਟਾਈਲ ਆ, ਕਿਤੇ ਨਵੀਂ ਟਾਈਲਾਂ ਵਾ, ਤੁਸੀਂ ਦੇਖ ਸਕਦੇ ਹੋ। ਯਾਨੀ ਕਿ ਸੰਪੂਰਨ ਰੂਪ ਤੇ ਜਨਤਾ ਦੇ ਟੈਕਸਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਇੱਦਾਂ ਰੋੜੀ ਜਾ ਰਹੀ ਆ ਔਰ ਇਹ ਕੋਈ ਵੀ ਪ੍ਰਸ਼ਾਸਨ ਦੇਖਣ ਵਾਲਾ ਨਹੀਂ ਹੈਗਾ।
ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਜਿੱਦਾਂ ਉਹ ਦੇਖੋ, ਜ਼ਿਆਦਾ ਤੋਂ ਜ਼ਿਆਦਾ ਤੋਂ ਜ਼ਿਆਦਾਤਰ ਤੇ ਸਾਰੀਆਂ ਪੁਰਾਣੀਆਂ ਇੱਟਾਂ ਲਗਾਈਆਂ ਗਈਆਂ ਕਿ ਜੇ ਟਾਇਲ ਟਾਇਲ ਜੇ ਕੋਈ ਨਵੀਂ ਵੀ ਲਾਣੀ ਉਹਨੂੰ ਕਿਸੇ, ਜੇ ਪੁਰਾਣੀ ਵੀ ਲਾਣੀ ਉਹਨੂੰ ਕਿਸੇ ਤਰੀਕੇ ਨਾਲ ਢੰਗ ਨਾਲ ਲਗਾਇਆ ਜਾਵੇ।
ਮੈਂ ਕਿਹਾ ਜੀ ਤੁਸੀਂ ਹਾਲਾਤ ਦੇਖੋ, ਤੁਸੀਂ ਸਾਰੇ ਸਾਰੀ ਮੇਰਾ ਪੈਦਲ ਚੱਲ ਕੇ ਤੁਸੀਂ ਦੇਖ ਸਕਦੇ ਹੋ, ਤਕਰੀਬਨ ਦੋ ਸੌ ਤਿੰਨ ਸੌ ਮੀਟਰ ਦਾ ਵਾਇਆ ਹੈਗਾ ਜੀ ਔਰ ਬਾਰਾਂ ਗਿਆਰਾਂ ਬਾਰਾਂ ਫੁੱਟ ਦੀ ਤੋਂ ਜ਼ਿਆਦਾ ਦੀ ਸੜਕ ਆ ਜੀ ਇਹ।
ਬਿਲਕੁਲ।
ਸਾਰੀ ਦੀ ਸਾਰੀ ਟਾਈਲਾਂ ਪੁਰਾਣੀਆਂ, ਜੇ ਕੁਝ ਨਵੀਆਂ ਲਾਈਆਂ ਵੀ ਆ ਉਹ ਬਹੁਤ ਘੱਟ ਗਿਣਤੀ ਦੀ ਲਾਈਆਂ, ਬਾਕੀ ਸਾਰੇ ਸਾਰੀ ਟੋਟਲ ਪੁਰਾਣੀਆਂ ਔਰ ਕੋਈ ਵੀ ਇਹ 'ਤੇ ਗਟਕਾ ਸੀਮੈਂਟ ਜਾਂ ਸਾਈਡ ਤੇ ਜਿਹੜੀ ਬਾਉਂਡਰੀ ਆਪਾਂ ਕਰਦੇ ਹਾਂ ਇਹਨੂੰ ਪੱਕਾ ਕਰਨ ਵਾਸਤੇ ਨਹੀਂ ਲਗਾਈ ਗਈ। ਇਸ ਦਾ ਥੋੜ੍ਹਾ ਜਿਹਾ ਟੋਟਾ ਹੋ ਰਹਿੰਦਾ ਜਿਹੜਾ ਬੰਨ ਵਾਲਾ, ਉਹ ਮੈਨੂੰ ਉਮੀਦ ਆ ਉਹ ਵੀ ਇੱਦਾਂ ਹੀ ਲਾ ਦੇਣਾ ਇਹਨਾਂ ਨੇ ਸਾਰਾ।
ਇਹਦੀ ਮਾਲੇ ਜਿਹੜਾ ਇੱਥੇ ਐਸਡੀਓ ਸੀਵਰੇਜ ਬੋਰਡ ਦੇ ਉਹਨਾਂ ਨਾਲ ਕੋਈ ਤੁਸੀਂ ਇਸ ਵਿਸ਼ੇ ਤੇ ਗੱਲ ਕੀਤੀ?
ਬਿਲਕੁਲ ਜੀ, ਮੈंने ਪਹਿਲਾਂ ਪਤਾ ਕੀਤਾ ਵੀ ਜਿਹੜੀ ਇਹ ਜਿਹੜੀ ਇਹ ਨੈਗਲੀਜੈਂਸੀ ਹੋਈ ਆ ਇਹ ਕਿਤੇ ਨਗਰ ਕੌਂਸਲ ਨੇ ਨਹੀਂ ਕਰ ਰਹੇ, ਪਰ ਨਗਰ ਕੌਂਸਲ ਨਾਲ ਵੀ ਸਵੇਰੇ ਮੇਰੀ ਗੱਲ ਹੋਈ, ਸਾਨੂੰ ਇਹ ਨਾ ਇਹਦਾ ਪਤਾ ਨਾ ਇਹਨੂੰ ਜਾਣਕਾਰੀ ਆ। ਐਸਡੀਓ ਸਾਹਿਬ ਵੱਲੋਂ ਮੇਰੀ ਗੱਲ ਹੋਈ, ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਸਾਡੇ ਵੱਲੋਂ ਇਹ ਸੜਕ ਬਣਾਈ ਗਈ ਹੈ।
ਚਲੋ ਜੀ, ਇਹ ਸਨ ਗੌਰਵ ਜੈਨ ਜੀ ਜਿਨ੍ਹਾਂ ਨੇ ਇਸ ਰੋਡ ਬਾਰੇ ਮੈਨੂੰ ਜਾਣਕਾਰੀ ਦਿੱਤੀ ਆ। ਬੋਲ ਰਹੇ ਸਰ।
ਹਾਂਜੀ ਜੀ।
ਸਰ, ਇੱਕ ਆਪਣੇ ਨਾ ਗੁਰਨਾਨਕਪੁਰ ਮਹੱਲੇ ਤੋਂ ਤੁਸੀਂ ਜਿਹੜਾ ਸ਼ਮਸ਼ਾਨ ਘਾਟ ਨੂੰ ਰੋਡ ਜਾਂਦਾ,
ਹੂੰ।
ਉਹਦੇ ਇੱਕ ਰੋਡ ਬਣਾਇਆ ਜਿੱਥੇ ਇੰਟਰਲੋਕਿੰਗ ਇੱਟਾਂ ਲਗਾਈਆਂ ਗਈਆਂ ਸਾਰੀਆਂ।
ਪਹਿਲਾਂ।
ਹਾਂਜੀ, ਇੰਟਰਲੋਕਿੰਗ ਟਾਈਲਾਂ ਸਾਰੀਆਂ ਲਵਾਈਆਂ ਗਈਆਂ, ਉਹਦੇ ਵਿੱਚ ਥੋੜ੍ਹਾ ਜਿਹਾ ਹਿੱਸਾ ਰਹਿੰਦਾ ਆ
ਹੂੰ।
ਤੇ ਉਹਦੇ ਵਿੱਚ ਤੁਸੀਂ ਥੱਲੇ ਕੋਈ ਗਟਕਾ ਨਹੀਂ, ਸਿਰਫ ਮਿੱਟੀ ਉੱਤੇ ਹੀ ਲਾਤੀਆਂ। ਕੱਲ੍ਹ ਨੂੰ ਬਰਸਾਤ ਆਊਗੀ, ਇਹ ਤਾਂ ਬਹਿ ਜਾਣੀ ਹੈ।
ਉਹਦੇ 'ਚ ਮੈਂ ਦੱਸਦਾ ਉਹਦੇ 'ਚ ਕੀ ਸੀਗਾ। ਉਹ ਜਿਹੜੀ ਰੋਡ ਸੀ ਨਾ, ਉੱਥੇ ਪੁਰਾਣੀਆਂ ਹੀ ਟਾਈਲਾਂ ਲਾਈਆਂ ਸੀ। ਜਿੱਦਾਂ ਪਹਿਲੇ ਰੋਡ ਬਣੀ ਹੋਈ ਸੀਗੀ, ਸੇਮ ਉਸੇ ਸਪੈਸੀਫਿਕੇਸ਼ਨ ਤੇ ਬਣਾਈ ਆ। ਉਸ 'ਚ ਉਹ ਨਵੀਂ ਰੋਡ ਨਹੀਂ ਹੈਗੀ ਉਹ।
ਨਹੀਂ, ਵਿੱਚ ਸਰ ਵਿੱਚ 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 ਨਵੀਆਂ ਵੀ ਲੱਗੀਆਂ, ਵਿੱਚ ਵਿੱਚ ਪੁਰਾਣੀਆਂ ਵੀ ਲੱਗੀਆਂ ਔਰ ਉੱਬੜ ਖਾਬੜ ਲੱਗੀਆਂ ਸਾਰੀਆਂ।
ਜੋ ਡਿਸਮੈਂਟਲ ਹੋਈ। ਹਾਂ, ਮੈਂ ਦੱਸਦਾ ਉੱਥੇ ਮੈਂ ਦੱਸਦਾ ਉਹਦੇ 'ਚ ਕੀ ਸੀਗਾ। ਉਹ ਜਿੱਦਾਂ ਦੀ ਰੋਡ ਪਹਿਲੇ ਸੀਗੀ ਨਾ, ਪਹਿਲੇ ਜਿੰਨੀਆਂ ਡਿਸਮੈਂਟਲ ਕੀਤੀਆਂ ਸੀਗੀਆਂ ਉੱਥੋਂ, ਠੀਕ ਹੈ ਸਰ, ਉਹ ਸਾਰੀਆਂ ਐਜ਼ it ਸੀ ਪੁਰਾਣੀਆਂ ਲਾਈਆਂ। ਉੱਥੇ ਅਸੀਂ ਕੋਈ ਰੋਡ ਨਹੀਂ ਡਿਸਮੈਂਟਲ ਕੀਤੀ। ਜੋ ਪਹਿਲੇ ਥੱਲੇ ਸੀਗਾ ਉਹੀ ਅਸੀਂ ਮੇਨਟੇਨ ਕੀਤਾ, ਸਿਰਫ ਟਾਈਲਾਂ ਅਸੀਂ ਦੁਬਾਰਾ ਲਾਈਆਂ ਉੱਪਰ ਪੱਟ ਪੱਟ ਕੇ।
ਨਹੀਂ ਸਰ, ਇੱਕ ਤਾਂ ਪ੍ਰੋਸੀਜਰ ਹੁੰਦਾ ਨਾ ਕਿ ਜਦੋਂ ਆਪਾਂ ਇੰਟਰਲੋਕਿੰਗ ਲਾਉਂਦੇ ਉਹਦੇ ਥੱਲੇ ਕੁਛ ਨਾ ਕੁਛ ਤਾਂ ਪਾਉਂਦੇ ਹੀ ਆ, ਬਜਰੀ, ਗਟਕਾ ਐਰਾ ਵਗੈਰਾ।
ਤੇ ਉਹਦੇ 'ਚ ਉਹਦੇ 'ਚ ਉਹਦੇ 'ਚ ਉਹ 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 ਮੈਂ ਦੱਸਦਾ, ਉਹਦੇ 'ਚ ਉਹਦੇ 'ਚ ਤਾਂ ਹੁੰਦਾ ਜੇ ਸਾਰੀ ਨਵੀਂ ਬਣਾਈਏ। ਅਸੀਂ ਇਹ ਸਾਰੀ ਨਵੀਂ ਨਹੀਂ ਬਣਾਈ, ਅਸੀਂ ਸਾਰੀ ਨਹੀਂ ਰੋਡ ਪੱਟੀ ਸੀਗੀ।
ਪਰ ਇਹ ਤਾਂ
ਅਸੀਂ ਸਿਰਫ ਪੱਟੀ ਸੀ ਡੇਢ ਜਾਂ ਦੋ ਫੁੱਟ।
ਪਰ ਇਹ ਤਾਂ ਸਰ ਸਾਰੀ ਬਣੀ ਹੋਈ ਹੈ।
ਜਿਹੜਾ ਪਹਿ ਪਹਿਲਾਂ ਸਾਨੂੰ ਪੱਟ ਕੇ ਦੁਬਾਰਾ ਲਾਈਆਂ ਨਾ, ਥੱਲੇ ਨਹੀਂ ਸੀ ਗੱਤਾ ਨਹੀਂ ਪੱਟਿਆ ਸਾਰਾ ਥੱਲੇ ਕੋਈ ਵੀ।
ਨਾ ਸਰ ਸਰ ਵੀ ਫਿਰ ਵੀ ਪਰ ਸਿਰ ਸਰ ਫਿਰ ਵੀ ਤਾਂ ਬਣਦਾ ਹੀ ਹੈ ਕਿ ਥੱਲੇ ਉਹਨੂੰ ਮਜ਼ਬੂਤੀ ਦਿੱਤੀ ਜਾਵੇ। ਉੱਦਾਂ ਹੀ ਇੰਟਰਲੋਕਿੰਗ ਇੱਟਾਂ ਪੱਟੀਆਂ ਜਾਂਦੀਆਂ, ਉੱਪਰੋਂ ਚੱਕ ਹੋਈ ਜਾਂਦੀਆਂ ਜੀ।
ਮੈਂ ਤੁਹਾਨੂੰ ਦੱਸ ਰਿਹਾ ਨਾ, ਮੈਂ ਦੱਸਦਾ, ਇਹਦੇ ਥੱਲੇ ਸਿਰਫ ਸੈਂਡ ਪਾਈ ਹੈ, ਜਿਹੜੀ ਪਹਿਲੇ ਸੈਂਡ ਪਈ ਹੋਈ ਸੀ ਨਾ, ਉਹੀ ਸੈਂਡ ਦਾ ਸੈਕਸ਼ਨ ਮੇਨਟੇਨ ਕੀਤਾ ਜੋ ਪੁਰਾਣਾ ਸੀਗਾ।
ਸਰ, ਇਹਦੇ ਥੱਲੇ ਕੁਛ ਨਹੀਂ ਪਾਇਆ, ਸਿਰਫ ਤੁਸੀਂ ਮਿੱਟੀ ਪਾਈ ਆ, ਮਿੱਟੀ ਦੇ ਨਾਲ ਉੱਪਰ ਇੰਟਰ ਇੰਟਰਲੋਕਿੰਗ ਫਿੱਟ ਕਰਤੀਆਂ, ਉੱਦਾਂ ਹੀ ਚੱਕ ਹੋਣ ਡਈਆਂ।
ਨਹੀਂ,
ਕੱਲ੍ਹ ਨੂੰ ਬਰਸਾਤ ਆਉਣੀ ਹੈ ਤਾਂ ਉੱਦਾਂ ਹੀ ਬਹਿ ਜਾਣੀ ਹੈ, ਕੋਈ ਭਾਰੀ ਚੀਜ਼ ਲੰਘ ਗਈ।
ਮੈਂ ਦੱਸ ਰਿਹਾ ਨਾ, ਇੱਕ ਤਾਂ ਦੇਖੋ ਉਹ ਟਾਈਲਾਂ ਪੁਰਾਣੀਆਂ ਲਾਈਆਂ, ਉਸ 'ਚ ਨਵੀਂ ਨਹੀਂ ਲਾਈ ਅਸੀਂ, ਠੀਕ ਹੈ। ਸੈਕਿੰਡ, ਉਹਦੇ 'ਚ ਜੋ ਪੁਰਾਣਾ ਸੈਕਸ਼ਨ ਸੀਗਾ, ਜਿੱਦਾਂ ਪਹਿਲੇ ਬਣੀ ਹੋਈ ਸੀ, ਉਹੀ ਮੇਨਟੇਨ ਕੀਤਾ ਅਸੀਂ। ਉਸ 'ਚ ਅਸੀਂ ਆਪਣੇ ਵੱਲੋਂ ਕੋਈ ਨਵਾਂ ਸੈਕਸ਼ਨ ਨਹੀਂ ਬਣਾਇਆ ਥੱਲੇ।
ਪਰ ਸਰ ਮਜ਼ਬੂਤੀ ਤਾਂ ਦੇਣੀ ਬਣਦੀ ਹੈ ਨਾ, ਜੇ ਆਪਾਂ ਨਵੀਂ ਪੁਰਾਣੀ ਨੂੰ ਵੀ ਲਾਇਆ ਜਾਂ ਉਹੀ ਪੱਟ ਕੇ ਦੁਬਾਰਾ ਲਾਈਆਂ, ਉਹਦੀ ਮਜ਼ਬੂਤੀ ਤਾਂ ਦੇਣੀ ਬਣਦੀ ਹੈ।
ਇਹ ਚੀਜ਼ ਹੈ। ਥੱਲੇ ਸਰ ਜਿਹੜਾ ਥੱਲੇ ਨੋ ਡਾਊਟ ਅਸੀਂ ਟਾਇਲ ਸਾਰੀ ਪੱਟ ਕੇ ਜ਼ਰੂਰ ਦੁਬਾਰਾ ਲਾਈ ਹੈ, ਥੱਲੇ ਜਿਹੜਾ ਸੈਕਸ਼ਨ ਸੀ ਉਹ ਅਸੀਂ ਸਾਰਾ ਨਹੀਂ ਪੱਟਿਆ ਸੀ, ਉਹ ਪੁਰਾਣਾ ਹੀ ਮੇਨਟੇਨ ਕੀਤਾ ਜੋ ਸੀਗਾ। ਉਹ ਤਾਂ ਫਿਰ ਸਾਰੀ ਰੋਡ ਪੱਟ ਪੱਟ ਕੇ ਅਸੀਂ ਸਾਨੂੰ ਬਾਹਰ ਕੱਢਣੀ ਪੈਣੀ ਸੀਗੀ, ਉਹਨਾਂ ਦਾ ਵੀ ਕੰਮ ਹੀ ਨਹੀਂ ਨਾ ਕੀਤਾ ਉੱਥੇ।
ਨਹੀਂ, ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜਿਹੜੀ ਪਰ ਸਰ ਜਿਹੜੀ ਮਿ- ਮਿੱਟੀ ਤੁਸੀਂ ਪੱਟ ਕੇ ਲਗਾਈ ਹੈ, ਉਹਨੂੰ ਮਜ਼ਬੂਤੀ ਥੱਲੇ ਕੁਛ ਦੇ ਕੇ ਜਾਂ ਕੁਛ ਵੀ ਮਜ਼ਬੂਤੀ ਹੈਗਾ ਤੇ ਇੰਟਰਲੋਕਿੰਗ ਤਾਂ ਤੁਹਾਡੀਆਂ ਇੰਟਰਲੋਕਿੰਗ ਤਾਂ ਉਦਾਂ ਹੀ ਚੱਕ ਹੋਣ ਡਈਆਂ ਜੀ ਉੱਪਰੋਂ ਸਰ।
ਉਹ ਓਨਲੀ ਸੈਂਡ ਹੀ ਹੈ ਉਹਦੇ ਥੱਲੇ। ਉਹ ਨਹੀਂ, ਉਹ ਥੱਲੇ ਸੋਲਿਡ ਸੋਲਿਡ ਚੀਜ਼ ਸੈਟ ਆ ਉਹ ਵੇਖੋ। ਕੋਈ ਨਹੀਂ, ਮੈਂ ਦੇਖ ਲੈਂਦਾ। ਐਕਚੁਅਲੀ ਮੈਂ ਤਾਂ ਚੰਡੀਗੜ੍ਹ ਆਇਆ ਸੀ, ਮੈਂ ਤੁਹਾਨੂੰ ਦੱਸਿਆ ਨਾ, ਤੇ ਮੈਂ ਸਵੇਰੇ ਚੈੱਕ ਕਰ ਲਵਾਂਗਾ ਉਹਨੂੰ।
ਮੇਰੇ ਨਾਲ ਨੇ ਕੈਮਰਾ ਸਾਹਿਲ ਊਜਾ ਦੇ ਨਾਲ ਜਸਵਿੰਦਰ ਚੰਬਰ, Ekta Lehar, Nakodar.